ਜਦੋਂ ਮਹਾਰਾਜ ਅੱਗੇ ਨਾਮੀ ਨਾਮੀ ਸਿੱਖਾਂ ਨੇ ਅਰਦਾਸ ਕੀਤੀ ਨਾ, ਕਈ ਅਨਮਤੀਆਂ ਨੇ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਸਤਿਗੁਰਾਂ ਨੇ ਆਖਿਆ, ਮੰਗੋ ਕੀ ਮੰਗਣੇ ਹੋ ਬਈ? ਤੇ ਉਸ ਸਮੇਂ ਪਿਆਰ ਵਾਲਿਆਂ ਨੇ ਰਾਜ ਭਾਗ ਨਹੀਂ ਮੰਗੇ ਗੁਰੂ, ਤੇ ਪਿਆਰ ਵਾਲਿਆਂ ਨੇ ਉਸ ਸਮੇਂ ਦੀਨ ਦੁਨੀਆ ਦੀ ਮਾਇਆ, ਧਨ ਦੌਲਤ, ਜ਼ਮੀਨ ਧਰਤੀ ਨਹੀਂ ਮੰਗੀ। ਤੇ ਬਹੁਤੇ ਪਿਆਰ ਵਾਲਿਆਂ ਨੇ ਸਤਿਗੁਰ ਨੂੰ ਬੇਨਤੀ ਕੀਤੀ, ਮਹਾਰਾਜ ਦਾਨ ਦਿਓ। ਆਓ ਮੈਂ ਆਖਰੀ ਧਾਰਨਾ, ਫਿਰ ਆਨੰਦ ਸਾਹਿਬ ਪੜ੍ਹਨੇ ਆ। ਬਹੁਤਿਆਂ ਨੇ ਬੇਨਤੀ ਕੀਤੀ, ਮਹਾਰਾਜ ਦਾਨ ਦਿਓ। ਸਤਿਗੁਰ ਕਹਿੰਦੇ ਨੇ, ਮੰਗੋ ਦਾਨ, ਕੀ ਮੰਗਣਾ ਬਈ? ਤੇ ਫਿਰ ਉੱਥੇ ਅਰਜ਼ ਕੀਤੀ, ਸਤਿਗੁਰ ਜੀ ਸਾਰੇ ਪਰਿਵਾਰ ਨੂੰ ਮਹਾਰਾਜ ਮਿਹਰ ਕਰਿਓ, ਸਾਡੇ ਸਾਰੇ ਪਰਿਵਾਰ ਤੇ ਕਿਰਪਾ ਕਰੋ। ਕੀ ਚਾਹੀਦਾ ਬਈ? ਹਾਂ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ
ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ
ਸਿੱਖੀ ਦਾ ਦਾਨ ਦੇ ਦਿਓ,
ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ।
ਜੀ ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ
ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ
ਸਿੱਖੀ ਦਾ ਦਾਨ ਦੇ ਦਿਓ।
ਜੀ ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ।
ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ,
ਸਿੱਖੀ ਦਾ ਦਾਨ ਦੇ ਦਿਓ,
ਸਿੱਖੀ ਦਾ ਦਾਨ ਦੇ ਦਿਓ,
ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ
ਦਾਨ ਦੇ ਦਿਓ,
ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ।
ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ
ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ, ਸਿੱਖੀ ਦਾ ਦਾਨ ਦੇ ਦਿਓ।
ਸਾਰੇ ਪਰਿਵਾਰ ਨੂੰ ਜੀ, ਇੱਕ ਅੱਧਾ ਰਹਿ ਜੇ ਨਾ ਵਿੱਚੋਂ, ਗੱਲ ਨਹੀਂ ਬਣਨੀ ਪਿਆਰੇ। ਸਾਰਾ ਹੀ ਪਰਿਵਾਰ ਹਮੇਸ਼ਾ ਹੀ ਅਰਜ਼ ਕਰਨੇ ਆ। ਕਈ ਬਿਮਾਰੀਆਂ ਇਦਾਂ ਦੀਆਂ ਹੁੰਦੀਆਂ ਪਿਆਰਿਓ, ਜਿਵੇਂ ਟੀਬੀ ਹੈ ਨਾ ਜਿਹੜੀ ਟੀਬੀ, ਜੇ ਰੱਬ ਨਾ ਕਰੇ ਕਿਸੇ ਬੰਦੇ ਨੂੰ ਟੀਬੀ ਹੋ ਜਾਏ, ਜਿਹੜੇ ਕਮਰੇ 'ਚ ਬੰਦਾ ਰਹਿੰਦਾ ਹੋਵੇ, ਪੈਂਦਾ ਸੌਂਦਾ ਹੋਵੇ, ਰੱਬ ਨਾ ਕਰੇ ਉਹਦੀ ਮੌਤ ਵੀ ਹੋ ਜਾਏ ਨਾ ਜੇ ਬੰਦੇ ਦੀ, ਟੀਬੀ ਦੇ ਜਿਹੜੇ ਕੀਟਾਣੂ ਆ, ਜਿਹੜੇ ਜਰਮ ਨੇ, ਉਸ ਕਮਰੇ ਦੀਆਂ ਕੰਧਾਂ ਤੇ, ਪਰਦਿਆਂ ਤੇ, ਛੱਤ ਤੇ 6-6 ਮਹੀਨੇ ਲਟਕਦੇ ਰਹਿੰਦੇ ਨੇ। ਛੇਤੀ ਕੀਤਿਆਂ ਟੀਬੀ ਦੇ ਕੀਟਾਣੂ ਮਰਦੇ ਨਹੀਂ। ਉਹ ਬੁਰੇ ਕੀਟਾਣੂ ਨੇ ਟੀਬੀ ਦੇ, ਬੁਰੇ ਨੇ। ਤੇ ਮੈਂ ਅਰਜ਼ ਕਰਦਾ ਹੁੰਨਾ, ਗੁਰੂ ਨਾਨਕ ਸਾਹਿਬ ਦੀ ਸਿੱਖੀ ਹੈ ਨਾ ਜਿਹੜੀ ਸੰਗਤ ਜੀ, ਇਹਦੇ ਕੀਟਾਣੂ ਵੀ ਛੇਤੀ ਕੀਤਿਆਂ ਮਰਦੇ ਨਹੀਂ। ਇਹ ਚੰਗੇ ਕੀਟਾਣੂ ਨੇ, ਭਲੇ ਕੀਟਾਣੂ ਨੇ। ਜਿਹਦੇ ਘਰ ਵਿੱਚ ਇੱਕ ਵਾਰ ਸਿੱਖੀ ਵੜ ਜਾਵੇ, ਜਿਹਦੇ ਘਰ ਵਿੱਚ ਇੱਕ ਵਾਰ ਸਿੱਖੀ ਵੜ ਜਾਵੇ, ਸਾਧ ਸੰਗਤ ਜੀ, ਫਿਰ ਕੁਲਾਂ ਤਾਰ ਦਿੰਦੀ ਹੈ ਸਿੱਖੀ। ਜਿਹਦੇ ਘਰ ਵਿੱਚ ਇੱਕ ਵਾਰੀ ਵੜ ਗਈ ਨਾ, ਫਿਰ ਨਿਕਲਦੀ ਨਹੀਂ ਦੁਬਾਰਾ। ਇੱਥੋਂ ਤੱਕ ਸਾਧ ਸੰਗਤ ਜੀ, ਕੁਲਹਾੜੀਆਂ ਵਿੱਚੋਂ ਦੀ ਪਰਿਵਾਰ ਨੂੰ ਪੀੜ ਦਿੱਤਾ ਗਿਆ। ਭਾਈ ਮੋਤੀ ਰਾਮ ਮਹਿਰਾ ਇਤਿਹਾਸ ਪੜ੍ਹਨਾ ਹੀ ਆਪਾਂ, ਵੇਖੋ, ਕੁਲਹਾੜੀਆਂ ਵਿੱਚੋਂ ਦੀ ਪੀੜ ਦਿੱਤਾ ਜਾਂਦਾ ਹੈ, ਪਰ ਫਿਰ ਵੀ ਸਿੱਖੀ ਦੇ ਕੀਟਾਣੂ ਘਰ ਵਿੱਚੋਂ ਜਾਂਦੇ ਨਹੀਂ। ਸਿੱਖੀ ਨਹੀਂ ਜਾਂਦੀ ਘਰ ਵਿੱਚੋਂ, ਸਿੱਖੀ ਕਾਇਮ ਰਹਿੰਦੀ ਹੈ। ਇਸ ਕਰਕੇ ਪਰਿਵਾਰ ਵਿੱਚ ਜੇ ਸਿੱਖੀ ਨਾ ਹੋਵੇ ਨਾ, ਤੇ ਸਿੱਖੀ ਵਾੜੋ ਘਰ ਵਿੱਚ ਗੁਰਮੁਖੋ, ਤੇ ਭਾਵੇਂ ਬੱਚੇ ਨੂੰ ਲੈ ਆਓ, ਬੱਚੇ ਨੂੰ ਅੰਮ੍ਰਿਤ ਛਕਾ ਦਿਓ, ਸਿੱਖੀ ਵੜ ਗਈ, ਬਸ ਕੁਲਾਂ ਤਾਰ ਦੇਣੀ ਆ, ਮੁੜ ਕੇ ਨਿਕਲਣਾ ਨਹੀਂ। ਆਓ ਆਖਰੀ ਪੜ੍ਹੋ, ਫਿਰ ਆਨੰਦ ਸਾਹਿਬ ਪੜ੍ਹੀਏ। ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ।
ਸਾਰੇ ਪਰਿਵਾਰ ਨੂੰ ਸਿੱਖੀ ਦਾ ਦਾਨ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦਾ।
ਸਾਰੇ ਪਰਿਵਾਰ ਨੂੰ ਜੀ ਸਿੱਖੀ ਦਾ ਦਾਨ ਦੇ ਦਿਓ। ਸਾਰੇ ਪਰਿਵਾਰ ਨੂੰ ਜੀ ਸਿੱਖੀ ਦਾ ਦਾਨ ਦੇ ਦਿਓ।
ਭੁੱਲਾਂ ਚੁੱਕਾਂ ਦੀ ਖਿਮਾ ਸਾਰੇ ਮਿਲ।